ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵੱਡੇ ਘਰ ਦੇ ਵਿੱਚ। ਪਰ ਤੁਸੀਂ ਵੱਡੇ ਘਰ ਤੋਂ ਜਦੋਂ ਥੋੜਾ ਜਿਹਾ ਅੱਗੇ ਵਧੋਗੇ ਨਾ ਤੇ ਛੋਟਾ ਘਰ ਆ ਜਾਂਦਾ ਨਾਲ ਹੀ ਪਿੰਡ ਦੇ। ਛੋਟੇ ਘਰ ਵਾਲੀ ਫਿਰਨੀ ਤੁਸੀਂ ਮੁੜਦਿਆਂ ਸਾਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਨੰਬਰ ਤੇ। ਪਿੰਡ ਦੇ ਵਿਚਾਲੇ ਜੇ ਫਿਰਨੀ ਦੇ ਉੱਤੇ ਘਰ ਆ ਬਾਈ ਦਾ, ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਗੱਲਬਾਤ ਕਰਾਂਗੇ ਸਾਰੀ। ਇੱਕ ਪਹਿਲਣ ਵੈੜ ਨਵਾਂ ਹਾਣ ਦੋ ਦੰਦ ਵੱਛੀ ਵਿਖਾਉਣੀ ਆ ਤੁਹਾਨੂੰ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਮੁੱਢਲੀ ਜਾਣਕਾਰੀ ਆ ਉਹ ਆਪਾਂ ਮਾਲਕ ਤੋਂ ਲੈਨੇ ਆ ਪਹਿਲਾਂ ਇਹਦੇ ਬਾਰੇ। ਵੱਡੀ ਗੱਲ ਇਹ ਆ ਵੀ ਮਿੱਤਰੋ, ਇਹ ਸੀਲ ਸਾਊ ਵੱਲੋਂ ਤਾਂ ਬੇਚਿੰਤਤ ਹੀ ਹੋ ਜਿਓ ਵੀ ਜਿਵੇਂ ਪਹਿਲਣ ਆ ਜਿਵੇਂ ਨਵਾਂ ਹਾਣ ਆ, ਇਹਨੂੰ ਕੋਈ ਪਤਾ ਨਹੀਂ ਵਿਚਾਰੀ ਨੂੰ ਵੀ ਜਿੱਧਰ ਮਰਜ਼ੀ ਤੋਰੀ ਫਿਰੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਨਾ ਲਾਈ ਜਾਵੇ, ਕੋਈ ਨਿੰਦ ਵਿਚਾਰ ਨਹੀਂ ਹੈਗੀ ਇਹਦੀ। ਆਪਾਂ ਪਹਿਲਾਂ ਗੱਲਬਾਤ ਕਰਕੇ ਡਿਟੇਲ ਜਾਣਦੇ ਆ, ਅਗਲੀ ਕਾਰਵਾਈ ਆਪਾਂ ਫਿਰ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਸੇਤਾ ਘਰ ਪਰਿਵਾਰ ਵੀਰੇ ਠੀਕ ਆ?
ਹਾਂਜੀ ਹਾਂਜੀ ਠੀਕ।
ਵੱਡੇ ਬਾਈ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਯਾਰ।
ਨਾਮ ਕੁਲਵਿੰਦਰ ਸਿੰਘ ਜੀ।
ਠੀਕ ਆ। ਤੇ ਬ੍ਰਦਰ ਜਿਹੜੀ ਆਪਾਂ ਵੈੜ ਵੇਚਣੀ ਆ ਇਹ ਪਹਿਲਣ ਹੀ ਆ ਬਾਈ?
ਪਹਿਲਣ ਹੀ ਹੈ ਬਾਈ।
ਠੀਕ ਆ। ਦੰਦੋਂ ਕਿਵੇਂ ਆ ਬਾਈ?
ਦੰਦੋਂ ਦੋ ਦੰਦ ਆ ਵੀਰੇ।
ਦੋ ਦੰਦ ਆ।
ਹਾਂਜੀ।
ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਦਿਨ ਇਹਦੇ ਲਿਖਤੀ ਰੂਪ ਦਾ ਵੀਰੇ ਦਸ ਰਹਿੰਦੇ।
ਦਸ ਪਏ ਆ ਪੂਰੇ ਹੈ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਦੁੱਧ ਹੈਗਾ ਜੀ ਬਈ ਸੋਲਾਂ ਸਤਾਰਾਂ ਕਿਲੋ, ਐਵੇਂ ਝੂਠ ਨਹੀਂ ਮਾਰਨਾ। ਥੋੜੀ ਜਿਹੀ ਕ੍ਰੋਸ ਸੀ ਮਾਂ ਇਹਦੀ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਤੇ ਆਪ ਵੀ ਕ੍ਰੋਸ ਹੀ ਆ ਹਨਾ?
ਹਾਂਜੀ, ਆਪ ਵੀ ਕ੍ਰੋਸ।
ਸੀਲ ਬਹੁਤ ਆ ਬੱਚੀ ਹਨਾ।
ਸੀਲ ਬਹੁਤ ਆਈ, ਸੀਲ ਤਾਂ ਜੇ ਮਰਜ਼ੀ ਹੱਥ ਉੱਥੇ ਫੇਰੀ ਜਾਓ, ਖੜੀ ਖੜੋਤੀ ਦੇ ਆਵੇ, ਹੱਥ ਥੱਲੇ ਥੁੱਲੇ ਜਿੱਧਰ ਦੀ ਮਰਜ਼ੀ ਦੋਨੇ ਪਾਸੇ ਬਹਿ ਜਾਓ, ਥਣਾ ਨੂੰ ਹੱਥ ਲਾਈ ਚੱਲੋ, ਕੋਈ ਨਹੀਂ ਕੋਈ ਨਹੀਂ।
ਹੂੰ ਹਾਂ, ਕੋਈ ਨਿੰਦ ਵਿਚਾਰ ਨਹੀਂ ਹਨਾ। ਤੇ ਆਹ ਥਾਣਾ ਜਿਹੜਾ ਪੰਜਵਾਂ ਬਰਾਬਰ ਹੀ ਆ ਹਨਾ ਬਾਈ?
ਇਹ ਬਰਾਬਰ ਆ ਬਈ। ਹਾਂ
ਹੂੰ ਇਹ ਇਹਦੇ ਵਿੱਚ ਮੰਨ ਲਾ ਦੋ ਚੀਜ਼ਾਂ ਆ ਸਕਦੀਆਂ ਵੀ ਚੱਲ ਵੀ ਸਕਦਾ ਤੇ ਨਹੀਂ ਵੀ ਚੱਲ ਸਕਦਾ।
ਹਾਂਜੀ, ਇਹ ਘੱਟ ਚਾਂਸ ਦਾ, ਇਹਦੇ ਚੱਲਣ ਦੇ ਘੱਟ ਹੀ ਆ ਚਾਂਸ।
ਨਾੜ ਬਣਾਉਂਦਾ ਥਣ ਦੇ ਵਿੱਚ ਕਿ ਨਹੀਂ? ਜਦੋਂ ਵੇਖੀ ਮਾੜਾ ਕਨਫਰਮ ਕਰੀ ਵੀਡੀਓ ਦੇ ਵਿੱਚ ਹੀ ਮਾੜਾ।
ਨਹੀਂ ਨਹੀਂ ਬਣਾਉਂਦਾ।
ਠੀਕ ਆ ਬਾਈ, ਇਹਨੂੰ ਬਾਈ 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 ਠੀਕ ਆ।
ਨਹੀਂ ਵੀਰੇ, ਮੂੰਹ ਵੀ ਹੈ ਨਹੀਂ ਗਏ ਯਾਰ ਹਜੇ ਤਾਈਂ ਤਾਂ।
ਤੇ ਬਾਈ ਫਿਰ ਇਹ ਮੰਨ ਲਾ ਹੁਣ ਦਿਨ ਕਿੰਨੇ ਦੇ ਗਿਣਤੀ ਦੇ ਮੁਤਾਬਕ ਕਿੰਨੀ ਤਰੀਕ ਨੂੰ ਪੂਰੇ ਕਰਦੀ ਆ?
ਹਾਂਜੀ। ਦਿਨ ਤਾਂ ਇਹਦੇ ਰਹਿੰਦੇ ਦਸ ਵੀਰੇ, ਤੇ ਦੋ ਚਾਰ ਵੱਧ ਵੀ ਲੈ ਸਕਦੀ, ਪਹਿਲਾਂ ਵੀ ਸੂ ਸਕਦੀ ਹੈ ਜੀ।
ਠੀਕ ਆ, ਪੂਰੇ ਹੋਣ ਦੇ ਫਿਰ ਤਾਂ ਹੂੰ ਸੋਹਣੀ ਤਿਆਰ ਹੋ ਜੂਗੀ ਥੱਲੋਂ ਹਨਾ ਬਾਈ।
ਹਾਂਜੀ ਹਾਂਜੀ ਹਾਂ, ਆਹ ਵਾਲ ਬੋਲ ਸਾਰੇ ਕੱਢ ਕੇ ਸੂਗੀ।
ਹੂੰ ਹੂੰ ਤੋਰੀ ਵੀਰੇ ਮਾੜਾ ਜਿਹਾ। ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਇਹਦਾ ਵੀਰੇ ਪੰਜਾਹ ਹਜ਼ਾਰ ਰਹੂਗਾ, ਯੈਸ ਨੋ ਵਾਲਾ।
ਠੀਕ ਆ ਬਾਈ, ਕੋਈ ਜ਼ਿਆਦਾ ਨਹੀਂ ਭਰਾਵਾ, ਇਹਦਾ ਦੁੱਧ ਹੀ ਪੀ ਜਾਂਦੀਆਂ ਤਿਆਰ ਕਰਨ ਨੂੰ।
ਹਾਂਜੀ, ਇਹ ਗਰਮੀ ਮੰਨਣ ਵਾਲੀ ਚੀਜ਼ ਨਹੀਂ,
ਹਾਂ ਇਹ ਗੱਲ ਗੋਲ ਮੋਲ ਅੰਜ ਵੀ ਹਨਾ।
ਗੋਲ ਮੋਲ।
ਹੂੰ ਸੰਭੀ ਸੁੰਭੀ ਆ ਬੱਚੀ।
ਹੂੰ ਘਰ ਦੀ ਘਰ ਦੀ ਵੀਰੇ,
ਇਹ ਘਰ ਦੀ ਹੋਈ ਆ ਫਿਰ ਵੀਰੇ? ਠੀਕ ਆ ਬਾਈ, ਠੀਕ ਆ ਵੀਰੇ। ਲੈ ਵੀ ਮਿੱਤਰੋ, ਪਹਿਲਾਂ ਨਾ ਦੋ ਦੰਦ ਦਾ ਮੂਰਤ ਆ ਇੱਕ ਹਿਸਾਬ ਦੀ। ਇੱਕ ਤਾਂ ਦੁੱਧ ਪੀਣ ਵਾਲੇ ਦੇ ਕੰਮ ਦੀ ਚੀਜ਼ ਆ ਫੁੱਲ ਇਸ ਪੱਖ ਤੋਂ ਵੀ ਜਿਹੜਾ ਮੌਸਮ ਚੱਲਦਾ ਪਿਆ ਉਸ ਮੌਸਮ ਨੂੰ ਇਹ ਸਹਿਣ ਕਰੂਗੀ।
ਐਂ ਜਿਵੇਂ ਮਰਜ਼ੀ ਰੱਸਾ ਸੱਟ ਕੇ ਜਿੱਥੇ ਮਰਜ਼ੀ ਖੜ ਜਾਓ, ਕੋਈ ਨਿੰਦ ਵਿਚਾਰ ਨਹੀਂ ਇਹਨੂੰ, ਸ਼ਰਾਰਤੀ ਨਹੀਂ, ਠੰਡੀ ਸੀਲ ਆਵੇ, ਰੱਸਾ ਉੱਤੇ ਸਿੱਟਿਆ।
ਹੂੰ ਹਾਂ ਵੀ ਐ ਸ਼ਰਾਰਤੀ ਨਹੀਂ ਹੈਗੀ ਹਨਾ। ਹੂੰ ਨਹੀਂ ਤਾਂ ਜਿਵੇਂ ਪਹਿਲਾਂ ਪਸ਼ੂ ਆ ਤਾਂ ਖਿੱਚਾ ਧੂਈ ਬਹੁਤ ਕਰਦਾ ਹਨਾ।
ਕੋਈ ਨਹੀਂ ਨਹੀਂ ਨਹੀਂ, ਜਿਵੇਂ ਮਰਜ਼ੀ ਲੈ,
ਹੂੰ, ਵੀ ਇਹ ਜਿਹੜੇ ਬੁੜੀ ਬਾੜੀ ਨੇ ਇੱਕ ਅੱਧੀ ਰੱਖਣੀ ਉਹਦੇ ਲਈ ਵੀ ਫਾਇਦੇਮੰਦ।
ਉਹਦੇ ਲਈ ਵੀ ਫਾਇਦਾ ਵੀਰੇ। ਨਾ ਇਹ ਗਰਮੀ ਪੱਖਾ ਭਾਲੇ ਗਰਮੀ 'ਚ ਕੋਈ ਇਹਨੂੰ ਨਾ।
ਹੂੰ ਹੂੰ, ਮੈਂ ਚੰਗੀ ਚੀਜ਼ ਲੱਗੀ ਮੈਨੂੰ ਵੀ ਯਾਰ।
ਹਾਂਜੀ,
ਇੱਕ ਵਾਰੀ ਹੋਰ ਤੋਰੀ ਮਾੜੀ ਜੀ ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਜੈਲਾਪਣ ਬਹੁਤ ਆ ਇਹਦੇ ਵਿੱਚ ਕਰਮਾਂ ਵਾਲੀ ਦੇ ਵਿੱਚ ਨਾ। ਤੁਸੀਂ ਵੀ ਆਪ ਵੀ ਕੋਲੇ ਆ ਜਾ ਕੇ ਜਦੋਂ ਵੇਖੀ ਤਾਂ ਤੁਹਾਨੂੰ ਇਹ ਗੱਲ ਪਸੰਦ ਆਊਗੀ ਇਹਦੀ ਵੀ ਇਹਦਾ ਸ਼ਰੀਫ ਪਾਣਾ ਜਿਹੜਾ ਇਹਦਾ ਸੁਭਾਅ ਆ ਉਹ ਬਹੁਤ ਸ਼ਾਂਤ ਸੁਭਾਅ ਦੀ ਵੈੜ ਆ। ਤੇ ਹਜੇ ਦਸ ਤੋਂ ਪੰਦਰਾਂ ਦਿਨ ਲੈ ਜਾਣੇ ਇਹਨੇ ਤਿਆਰ ਹੁੰਦੀ ਨੇ ਤੇ ਟਿਕਾਣੇ ਤੀਰ ਲਾ ਦੂਗੀ। ਦੁੱਧ ਵੀ ਚੌਦਾਂ ਤੇਰਾਂ ਚੌਦਾਂ ਪੰਦਰਾਂ ਇੱਥੇ ਜੇ ਆਸੇ-ਪਾਸੇ ਵੀ ਖੁੱਲਾ ਡੁੱਲਾ ਦਈ ਜਾਊਗੀ ਪਹਿਲੇ ਸੂਏ ਦੇ ਵਿੱਚ ਹੀ। ਤੇ ਆ ਇਹਦੇ ਦੰਦ ਆ ਮਿੱਤਰੋ ਵੇਖ ਲਓ, ਦੋ ਦੰਦ ਆ ਕਰਮ ਵਾਲੀ।
ਆਹ ਦੰਦ ਜਿਵੇਂ ਮਰਜ਼ੀ ਪੱਟ ਲਓ ਵੀਰੇ, ਦੋ ਦੰਦ ਮੂੰਹ ਤੋਂ,
ਲੈ ਆ ਇਹਦਾ ਮੂੰਹ ਵਿਖਾਉਣ ਦਾ ਤਰੀਕਾ ਮਿੱਤਰੋ।
ਜਿਵੇਂ ਮਰਜ਼ੀ ਹੱਥ ਕੁਛ ਦੇਣਾ ਦੂਣਾ ਪਾਈ ਫਿਰੋ।
ਲੈ ਠੀਕ ਆ ਬਾਈ, ਬਸ ਚਾਰ ਦੰਦ ਲੱਗਦੀ ਹੈ ਨਾ, ਦੋ ਹੀ ਆ।
ਦੋ ਦੋ ਹਜੇ ਰਲਾ ਹੀ ਰਹੀ ਆ ਦੋ ਦੇ।
ਹੂੰ ਹਾਂ, ਦੋ ਦੇ ਚਾਰ ਲਾਉਂਦੀ ਪਈ ਆ ਹਨਾ। ਹੂੰ
ਹਾਂਜੀ, ਨਹੀਂ ਨਹੀਂ, ਚਾਰ ਦੇ ਸਿੱਟੇ ਵੀ ਨਹੀਂ ਹਜੇ, ਦੋ ਹੀ ਆ,
ਹੂੰ ਉਮਰ ਕਿੰਨੀ ਹੋ ਗਈ ਫਿਰ? ਢਾਈ ਕੁ ਸਾਲ ਹੀ ਹੋ ਗਈ।
ਢਾਈ ਕੁ ਸਾਲ ਹੀ ਆ ਵੀਰੇ।
ਹੂੰ, ਠੀਕ ਆ ਬਾਈ।
ਹਾਂਜੀ,
ਤੇ ਇਹ ਵੈੜ ਸੀ ਮਿੱਤਰੋ ਬਾਈਆਂ ਦੀ, ਪੰਜਾਹ ਹਜ਼ਾਰ ਰੁਪਈਆ ਇਹਦਾ ਰੇਟ ਆ। ਪਹਿਲਾ ਸੂਆ ਵਾ, ਦਿਨ ਦਸ ਤੋਂ ਪੰਦਰਾਂ ਬਾਕੀ ਆ। ਛੋਟੇ ਘਰ ਦੇ ਵਿੱਚ ਖੜੀ ਹੋਈ ਆ, ਘਰੇਲੂ ਪਰਿਵਾਰ ਦੇ ਘਰੇ ਖੜੀ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ ਦਾ। ਵੀਰੇ ਨੰਬਰ ਦੱਸੀ ਕਰਾ ਦੇ ਭਰਾ ਜੀ।
ਸਤਾਸੀ ਦੋ ਉਨਾਸੀ ਜ਼ੀਰੋ ਪਚਾਨਵੇਂ ਗਿਆਰਾਂ,
ਸਤਾਸੀ ਦੋ ਉਨਾਸੀ ਜ਼ੀਰੋ ਗਿਆਰਾਂ ਜ਼ੀਰੋ ਪਚਾਨਵੇਂ ਗਿਆਰਾਂ ਹਨਾ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਪਚਾਨਵੇਂ ਗਿਆਰਾਂ ਜੀ। ਹਾਂਜੀ ਹਾਂਜੀ।
ਸ਼ੁਕਰੀਆ। ਜਿਉਂਦੇ ਰਹੋ, ਪਿੰਡ ਛੋਟਾ ਕਾ।